ਰੀਲਾਂ ਦੀ ਗੱਲ ਕਰ ਲਈਏ, ਕਿਉਂਕਿ ਰੀਲਾਂ ਦਾ ਤੇ ਦੌਰ ਹੈ। ਰੀਲਾਂ ਬੰਦਾ ਜੇ ਕੋਈ ਡਰਾਈਵ ਕਰ ਰਿਹਾ ਤਾਂ ਵੀ ਰੀਲ, ਜੇ ਖਾਣਾ ਪੀਣਾ ਕੁਛ ਖਾ ਰਿਹਾ ਤਾਂ ਵੀ ਰੀਲ, ਅਤੇ ਜੇ ਕੁਛ ਹੋਰ ਕਿਤੇ ਮੌਕਾ ਮਿਲ ਜੇ, ਜਦੋਂ ਵੀ ਸੈਕਿੰਡ ਵੀ ਮਿਲੇ ਤੇ ਰੀਲਾਂ ਜਾਂ ਵੇਖੂਗਾ ਅਤੇ ਜਾਂ ਬਣਾਊਗਾ। ਪਰ ਅੱਤ ਤਾਂ ਇਹ ਆ ਵੀ ਸੜਕਾਂ 'ਤੇ ਵੀ ਲੋਕ ਰੀਲਾਂ ਬਣਾਉਣੋਂ ਨਹੀਂ ਹਟਦੇ।
ਮੈਂ ਵੀ ਬਣਾ ਲੈਂਦਾ ਕਦੇ ਕਦੇ।
ਪਰ ਤੁਹਾਡੀ ਡਰਾਈਵਿੰਗ 'ਤੇ ਥੋੜ੍ਹੀ ਚੀਜ਼ਾਂ ਦਾ ਮੈਨੂੰ ਪਤਾ ਵੀ ਤੁਸੀਂ ਉਹ ਤਾਂ ਨਹੀਂ ਕਰਦੇ।
ਸਾਡਾ ਟੱਬਰ ਨਹੀਂ, ਮੈਂ ਡਰਾਈਵਰੀ ਡਰੂਵਰੀ ਵੇਲੇ ਨਾ ਨਾ ਜੀ, ਡਰਾਈਵਰੀ ਵੇਲੇ
ਕੁਛ ਲੋਕ ਤਾਂ ਫਿਰ ਮਤਲਬ ਡਰਾਈਵਿੰਗ ਡਰੂਵਿੰਗ ਕਰਦੇ ਵੀ ਸੜਕਾਂ ਸੁੜਕਾਂ 'ਤੇ ਵੀ।
ਮੈਂ ਤਾਂ ਬਈ ਇੰਨਾ ਡਰਦਾ, ਮੈਂ ਤੇ ਨਾਲ ਵੀ ਬੈਠਾ ਹੋਵਾਂ ਨਾ ਆਪਦੇ ਬਾਈ ਦੇ ਜਾਂ ਆਪਦੇ ਘਰਦਿਆਂ ਦੇ, ਤਦ ਵੀ ਉਹਨਾਂ ਨੂੰ ਵੀ ਹੱਥ ਜੋੜਦਾ ਹੁੰਦਾ ਕਿ ਯਾਰ ਤੁਸੀਂ ਬੈਲਟ ਬੁਲਟ ਲਾ ਕੇ ਰੱਖਿਓ ਭਰਾ ਬਣ ਕੇ।
ਜੀ ਜੀ ਜੀ।
ਪਰ ਨਹੀਂ, ਇਹ ਗਲਤ ਹੈ ਜੀ। ਠੀਕ ਹੈ, ਸਾਰੀਆਂ ਚੀਜ਼ਾਂ ਦਾ ਇੱਕ ਟਾਈਮ ਹੁੰਦਾ, ਤੁਸੀਂ ਬਣਾਓ ਯਾਰ, ਪਰਿਵਾਰ ਦੇ ਨਾਲ ਗਏ ਹੋ, ਫੋਟੋ ਪਾਓ ਆਪਦੀ ਖੁਸ਼ੀ ਦੀ, ਕਿਸੇ ਵੱਖਰੀ ਜਗ੍ਹਾ ਤੇ ਗਏ ਹੋ, ਪਾਓ ਯਾਰ, ਕਿਤੇ ਮਤਲਬ ਕਿ ਯਾਰ ਦੋਸਤ ਇਕੱਠੇ ਹੋਏ ਹੋ, ਸਟ੍ਰੀਕ ਪਾ ਲਓ ਯਾਰ, ਕੁਝ ਖਾ ਰਹੇ ਹੋ, ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ। ਜੀ। ਬਿਲਕੁਲ।
ਪਰ ਆਹ ਤੇ ਅਸੀਂ ਹੁਣ ਜਲੂਸ ਕੱਢ ਰਹੇ ਹਾਂ ਸਾਹਿਬ। ਕੋਈ ਇੱਥੇ ਸ਼ਕਤੀਮਾਨ ਬਣਿਆ ਫਿਰਦਾ ਹੈ ਜੀ, ਕੋਈ ਨਕਲੀ ਦਿਲਜੀਤ ਦੋਸਾਂਝ ਬਣਿਆ ਫਿਰਦਾ ਹੈ ਜੀ, ਕੋਈ ਪਾਕਿਸਤਾਨੀ ਕਮੇਡੀਅਨ ਦੀ ਜਿਹੜੀ ਆ ਉਹ ਨਕਲ ਲਾ ਰਿਹਾ ਹੈ।
ਹੂੰ। ਜੀ। ਹੂੰ
ਆਹ ਬੀਬੀਆਂ ਨੇ ਤੇ ਸ਼ਰਮ ਹੀ ਲਾਹ ਲਈ ਆ, ਇਹ ਨੱਚੀ ਜਾਂਦੀਆਂ ਨੇ ਜਾ ਕੇ ਉੱਥੇ ਰੋਡ ਤੇ, ਲੋਕ ਪਰੇਸ਼ਾਨ ਹੋ ਰਹੇ।
ਹੂੰ।
ਲੁਧਿਆਣੇ ਦੀ ਆ ਸ਼ਾਇਦ,
ਜੀ ਜੀ, ਲੁਧਿਆਣੇ ਤਾਂ ਹੀ ਮੈਂ ਕਿਹਾ ਸੀ ਵੀ ਲੁਧਿਆਣੇ ਦੀ ਗੱਲ ਕਰਨੀ ਹੈ ਤੇ।
ਹਾਂ, ਕੱਲ ਰਾਤ ਗੁਜ਼ਾਰੀ ਮੈਂ ਸੱਜਣਾ ਸ਼ਹਿਰ ਤੇਰੇ ਲੁਧਿਆਣੇ।
ਜੀ
ਤਾਂ ਗੱਲ ਇਹ ਆ ਕਿ ਇਹ ਅਸੀਂ ਜਲੂਸ ਕੱਢ ਰਹੇ ਹਾਂ ਬੇਸਿਕਲੀ ਜੀ।
ਜੀ।
ਦੇਖੋ, ਸੜਕ ਤੇ, ਰੇਲਵੇ ਟਰੈਕ ਤੇ, ਨਹਿਰ ਕਿਨਾਰੇ, ਡੂੰਘੇ ਪਾਣੀ ਕਿਨਾਰੇ, ਅੱਗ ਨੇੜੇ, ਬਿਜਲੀ ਕੋਲ, ਇਹ ਸਾਰੀਆਂ ਚੀਜ਼ਾਂ ਪਹਿਲੀ ਗੱਲ ਹੈ ਕਿ ਕਰਨੀਆਂ ਨਹੀਂ ਚਾਹੀਦੀਆਂ।
ਹੂੰ। ਜੀ।
ਇੱਥੇ ਕਿੰਨੀਆਂ ਘਟਨਾਵਾਂ ਨੇ। ਇੱਕ ਨਾ ਸ਼ਾਇਦ ਸਿੰਗਰ ਸੀ ਬੱਬੂ ਮਾਨ, ਉਹਨਾਂ ਨੇ ਗਾਇਆ ਸੀਗਾ ਕਿ ਸੈਲਫੀ, ਕੁਛ ਸੈਲਫੀ ਕੁਛ ਕਰਵਾ ਦਿੰਦੀ, ਕੁਛ ਬੰਦੇ ਨੂੰ ਵੀ ਖਤਮ ਕਰਵਾ ਦਿੰਦੀ, ਇੱਦਾਂ ਦਾ ਕੋਈ ਗਾਣਾ ਸੀ, ਸੈਲਫੀ ਗਾਣਾ, ਉਹ ਸੁਣ ਲੈਣਾ ਚਾਹੀਦਾ ਮੇਰੇ ਖਿਆਲ ਨਾਲ।
ਹੂੰ। ਜੀ ਜੀ। ਹੂੰ
ਤਾਂ ਮਤਲਬ ਕਿ ਕਿੰਨੇ ਹੀ ਬੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਚੱਕਰ 'ਚ, ਰੀਲ ਬਣਾਉਣ ਦੇ ਚੱਕਰ 'ਚ ਜਾਂ ਇੱਦਾਂ ਹੁੰਦਾ, ਉਹ ਇੱਕ ਤਸਵੀਰ ਬਣ ਗਈ ਜਿਹੜੀ ਕੰਧ 'ਤੇ ਟੰਗੀ ਆ।
ਹੂੰ
ਉਹ ਮਤਲਬ ਕਿ ਰੀਲ ਬਣਾਉਂਦੇ ਬਣਾਉਂਦੇ ਰੀਅਲ ਦੇ ਵਿੱਚ ਕਹਿ ਲਓ ਕਿ ਤਸਵੀਰ ਬਣ ਗਏ।
ਹੂੰ। ਜੀ।
ਤੇ ਬਈ ਕਿਉਂ ਐਸਾ ਕਰਨਾ ਹੈ?
ਹੂੰ
ਸਾਨੂੰ ਨਾ ਮਤਲਬ ਕਿ ਅਕਲ ਕਰਨੀ ਚਾਹੀਦੀ ਹੈ। ਫੋਨ ਸਾਡੇ ਕੋਲ ਇੱਕ ਤਾਂ ਇਹ ਆ ਕਿ ਹੁਣ ਦੇਖੋ ਚਾਈਨਾ ਨੇ ਨਾ ਸਾਡੀ ਹੈਲਪ ਬਹੁਤ ਕੀਤੀ ਆ।
ਹੂੰ ਹੂੰ,
ਆਹੀ ਫੋਨ ਤੁਸੀਂ ਆਈਫੋਨ ਲੈਣਾ ਹੋਵੇ ਫੀਚਰਾਂ ਵਾਲਾ, ਤੇ ਉਹ ਤੁਹਾਨੂੰ ਪੈਂਦਾ ਕੋਈ ਘੱਟੋ ਘੱਟ 50,000 ਤੋਂ ਲੱਖ ਤੇ ਪੈ ਗਏ ਨਾ।
ਜੀ। ਹੂੰ। ਪੈਂਦਾ ਪੈਂਦਾ, ਬਿਲਕੁਲ।
ਆਹ ਸਾਨੂੰ ਕਰਮਾਂ ਵਾਲੇ ਉਹਨਾਂ ਨੇ ਦੇਤੇ 5,000 ਦਾ, 10,000 ਦਾ, ਸਾਡੀ ਪਹੁੰਚ ਹੋ ਗਿਆ। ਚਲੋ ਮਾੜੀ ਗੱਲ ਨਹੀਂ ਹੈ, ਪਰ ਕੋਈ ਇਹਦੀ ਸਾਰਥਕ ਵਰਤੋਂ ਤੇ ਕਰ ਲਈਏ।
ਜੀ। ਹੂੰ। ਸਮੱਸਿਆ ਇਹ ਹੈ।
ਕੀ ਆ, ਅੱਛਾ ਉੱਥੇ ਠੁਮਕੇ ਮਾਰਨ ਡਈਆਂ, ਇੱਥੇ ਤੁਹਾਨੂੰ ਪਤਾ ਹੀ ਹੈ ਸਪੈਣਾ ਨਹੀਂ ਹਟਣ ਡਈਆਂ, ਉਹ ਵੀ ਬਣਾਈ ਜਾਂਦੀਆਂ ਨੇ ਰੀਲਾਂ।
ਹੂੰ। ਜੀ। ਹੂੰ।
ਇਹ ਸਮਝ ਤੋਂ ਬਾਹਰ ਆ ਕਿ ਯਾਰ ਕਿੱਧਰ ਨੂੰ ਤੁਰ ਪਈ ਆ ਦੁਨੀਆ, ਕਿ ਤੁਸੀਂ ਹੁਣ ਦੂਜਿਆਂ ਨੂੰ ਪਰੇਸ਼ਾਨ ਕਰਕੇ ਆਪਦਾ ਮਨੋਰੰਜਨ ਕਰੋਗੇ ਕਿ ਸੜਕ ਦੇ ਵਿਚਾਲੇ ਠੁਮਕੇ ਮਾਰੀ ਚਲੋ।
ਹੂੰ। ਜੀ।
ਇਹਨਾਂ ਦੇ ਚਲਾਨ ਕੱਟਣੇ ਚਾਹੀਦੇ ਆ, ਜਿਵੇਂ ਕਾਲੀਆਂ ਫਿਲਮਾਂ ਲੱਗੀਆਂ ਹੁੰਦੀਆਂ ਕਾਰ ਤੇ, ਰੀਲਾਂ ਵਾਲਿਆਂ ਦੇ ਵੀ ਚਲਾਨ ਕੱਟੋ ਕਿ ਇਸ ਤਰ੍ਹਾਂ ਦੀ ਜਗ੍ਹਾ ਤੇ ਤਾਂ ਕਮਾਲ ਦੀ ਗੱਲ, ਰੇਲਵੇ ਟਰੈਕ ਤੇ ਚੜ੍ਹ ਕੇ ਉਹ ਇੱਕ ਤੇ ਸਰ ਮਤਲਬ ਆ ਮੈਂ ਪਿੱਛੇ ਜੇ ਪੜ੍ਹਨ ਡਿਆ ਸਾਂ ਸੁਖਮ ਸਾਹਿਬ, ਹੈਰਾਨ ਹੋ ਗਏ ਤੁਸੀਂ, ਉਹ ਰੇਲਵੇ ਟਰੈਕ ਤੇ ਲਿਟ ਜਾਂਦਾ ਮੁੰਡਾ।
ਹੋਣੇ ਚਾਹੀਦੇ ਬਿਲਕੁਲ, ਜਿਹੜੇ ਸੜਕਾਂ ਤੇ ਫਿਰਦੇ ਖਾਸ ਕਰਕੇ। ਜੀ ਜੀ। ਹੂੰ।
ਮੈਂ ਵੀਡੀਓ ਦੇਖੀ, ਉਹ ਰੇਲਵੇ ਟਰੈਕ ਤੇ ਲਿਟ ਗਿਆ, ਟ੍ਰੇਨ ਗੁਜ਼ਰ ਗਈ, ਉਸ ਤੋਂ ਬਾਅਦ ਰੇਲਵੇ ਨੇ ਉਹਨੂੰ ਨੋਟਿਸ ਭੇਜਤਾ ਤੇ ਉਹਦਾ ਪਿਓ ਕਹੀ ਜਾਵੇ ਕਿ ਨਹੀਂ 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 ਨਹੀਂ, ਇਹ ਐਡਿਟ ਕੀਤੀ।
ਜੀ।
ਉਹਨਾਂ ਆਖਿਆ ਚਲ ਐਡਿਟ ਕੀਤੀ ਆ, ਉਹਨੇ ਐਕਟਿੰਗ ਕੀਤੀ, ਤੂੰ ਕਹਿੰਦਾ ਐਡਿਟ ਕੀਤੀ ਆ, ਤਾਂ ਸਰ ਉਹ ਮੁਕੱਦਮਾ ਬਣ ਜਾਂਦਾ ਹੈ।
<laughs> ਜੀ। ਐਡਿਟ ਕੀਤੀ ਹੈ ਜੀ। ਹੂੰ।
ਤੋ ਇਸ ਤਰ੍ਹਾਂ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ, ਮਨੋਰੰਜਨ ਕਰਨਾ ਚਾਹੀਦਾ। ਪਹਿਲੀ ਗੱਲ ਹੈ ਨਾ, ਅਸੀਂ ਉਹ ਰੀਲਾਂ ਰੂਲਾਂ ਜਿਹੀਆਂ ਦੇਖ ਕੇ, ਮੈਂ ਅੱਗੇ ਕਹਿੰਦਾ ਹੁੰਦਾ ਕਿ ਤੁਸੀਂ ਨਾ ਇੱਕ ਬੜੀ ਗਫਲਤ ਦੀ ਜ਼ਿੰਦਗੀ ਜਿਉਂਦੇ ਹੋ ਯਾਰ। ਆ ਜਿਹੜਾ ਅਸੀਂ, ਮੈਂ ਦੇਖਦਾ ਬੜੀਆਂ ਸਾਰਥਕ ਰੀਲਾਂ ਹੁੰਦੀਆਂ ਨੇ ਸ਼ਾਮ ਨੂੰ ਕਿਤੇ ਰਾਤ ਨੂੰ ਵਿਹਲੇ ਹੋਈਏ, ਕਿਉਂਕਿ ਜਿਹੜੀਆਂ ਚੀਜ਼ਾਂ ਤੁਸੀਂ ਦੇਖਣੀਆਂ ਸਟਾਰਟ ਕਰੋ, ਐਲਗੋਰਿਦਮ ਤੁਹਾਨੂੰ ਉਹੀ ਦਿਖਾਉਂਦਾ ਹੈ।
ਹੂੰ। ਉੱਦਾਂ ਹੀ। ਜੀ ਜੀ।
ਤਾਂ ਮੈਂ ਮਤਲਬ ਕਿ ਕੁਛ ਉਪਦੇਸ਼ਕਾਂ ਦੇ ਉਪਦੇਸ਼ ਸੁਣਨੇ ਹੁੰਦੇ ਆ, ਕੋਈ ਕਹਾਣੀਆਂ ਜਾਂ ਯਾਰੀ ਦੋਸਤੀ ਤੇ ਇਹ ਮੇਰੇ ਵਿਸ਼ੇ ਆ, ਤੇ ਉਹ ਚਲੋ ਸਕੂਨ ਮਿਲਦਾ ਜਦੋਂ ਵਿਹਲੇ ਹੋਈਏ, ਫ੍ਰੀ ਹੋਈਏ ਕਿਤੇ।
ਹੂੰ ਹੂੰ ਹੂੰ। ਜੀ, ਉਹ ਸਿੱਖਣ ਨੂੰ ਵੀ ਮਿਲਦਾ, ਸਕੂਨ ਵੀ ਮਿਲਦਾ।
ਹਾਂਜੀ ਹਾਂਜੀ, ਕੋਈ ਨਵਾਂ ਕੱਲ੍ਹ ਨੂੰ ਆਪਾਂ ਸੁਣਾ ਸਕਦੇ ਹਾਂ, ਕਿਤੇ ਸੁਣਾਂਗੇ ਤਦ ਹੀ ਹੈ ਨਾ।
ਜੀ ਜੀ।
ਤਾਂ ਗੱਲ ਇਹ ਆ ਕਿ ਇਹ ਥੋੜ੍ਹੀ ਆ ਕਿ ਬਈ ਹੁਣ ਤੁਸੀਂ ਉਹ ਉਸੇ ਚੱਕਰ 'ਚ ਹੀ ਉਲਝ ਜਾਓ ਕਿ ਆਪ ਵੀ ਉੱਦਾਂ ਦੇ ਹੀ ਹੋ ਜਾਓ ਰੀਲਾਂ ਦੇਖ ਦੇਖ ਕੇ।
ਹੂੰ। ਜੀ।
ਤੇ ਉਹ ਮੈਂ ਅੱਗੇ ਗੱਲ ਕਹਿ ਕੇ ਹਟਿਆ ਆਪਣੇ ਦੋਸਤਾਂ ਨੂੰ, ਉੱਥੋਂ ਉੱਠ ਕੇ ਆਇਆ ਮੈਂ, ਉਹ ਮੈਂ ਕਿਹਾ ਯਾਰ ਜੋ ਆਪਾਂ ਨੂੰ ਰੀਲਾਂ ਦਾ ਇੱਕ ਸੰਸਾਰ ਦਿਖਦਾ ਨਾ, ਐਕਚੁਅਲ 'ਚ ਅਸੀਂ ਇਹਨੂੰ ਦੇਖ ਕੇ ਦੁਖੀ ਹੋਈ ਜਾਂਦੇ ਹਾਂ, ਹਾਏ ਉਹਦੀ ਘਰ ਵਾਲੀ ਬੜੀ ਕਿੱਡੀ ਸੋਹਣੀ ਆ, ਤੇ ਜਦੋਂ ਅਮਨਦੀਪ ਕੌਰ ਵਾਂਗੂ ਮੇਕਅਪ ਲੱਥੇ ਤੋਂ ਸਾਹਮਣੇ ਆਉਂਦੀ ਆ, ਹੈਂ, ਫਿਰ ਦੂਜੂ ਕਾਲਜਾ ਫੜ ਲੈਂਦੇ ਆ ਕਿ ਹੈਂ ਐਦਾਂ ਦੀ ਨਿਕਲੀ ਆ।
ਹੂੰ ਹੂੰ। ਜੀ। ਹੂੰ ਜੀ। ਬਿਲਕੁਲ <laughs> ਸੱਚੀ ਗੱਲ। ਹੂੰ।
ਤੇ ਫਿਰ ਵੀ ਫਲਾਣਾ ਯਾਰ ਇੰਨੇ ਮੌਜ ਮਸਤੀਆਂ, ਇਹ ਤੇ ਆਹ ਮਹਿਫਲ ਲਾਈ ਬੈਠਾ, ਇਹਦੇ ਕੋਲ ਆਹ ਗੱਡੀ, ਇਹਦੇ ਕੋਲ ਆਹ ਬੂਟ, ਅਸੀਂ ਤੁਲਨਾ ਕਰ ਕਰਕੇ ਦੁਖੀ ਹੋ ਜਾਂਦੇ ਹਾਂ।
ਦੁਖੀ ਹੋ ਜਾਏ ਬਿਲਕੁਲ।
ਸੋ ਇਹ ਦੁਨੀਆ ਹੀ ਵੱਖਰੀ ਹੈ ਸਰ, ਉਹ ਪਤਾ ਨਹੀਂ ਕਿੰਨੇ ਕੁ ਦੁਖੀ ਨੇ।
ਹੂੰ।
ਗੱਡੀ ਸਾਨੂੰ ਵੱਡੀ ਦੀਦੀ ਆ, 15 ਤਰੀਕ ਨੂੰ ਉਹਦਾ ਬਲੱਡ ਘਟਿਆ ਨਹੀਂ ਦੀਦਾ ਵੀ 50,000 ਦੀ ਕਿਸ਼ਤ ਕਿੱਥੋਂ ਭਰਨੀ ਆ,
ਬਹੁਤਾ ਸੱਚ ਨਹੀਂ ਹੁੰਦਾ ਜੀ। ਹੂੰ ਹੂੰ। ਸੱਚੀ ਸੱਚੀ ਗੱਲ।
ਠੀਕ ਹੈ ਨਾ। ਸੋ ਇਸ ਕਰਕੇ ਇਹ ਰੀਲਾਂ ਵਾਲਾ ਸੰਸਾਰ ਹੈ ਨਾ ਜਿਹੜਾ, ਇਹਨੇ ਸੱਚਮੁੱਚ ਬਹੁਤ ਜ਼ਿਆਦਾ ਜਿਹੜਾ ਹੈ ਨਾ ਮਾਨਸਿਕ ਤੌਰ ਤੇ ਅਸੀਂ ਦੇਖੀਏ ਨਾ, ਸਾਡਾ ਬਹੁਤ ਜ਼ਿਆਦਾ ਇਹ ਨੁਕਸਾਨ ਕਰ ਰਿਹਾ।
ਹੂੰ। ਜਕੜ ਲਿਆ ਹੈ ਸਾਨੂੰ।
ਸਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਘੱਟ ਤੋਂ ਆਪਾਂ ਇਹਦੇ ਤੋਂ ਅਛੂਤੇ ਤੇ ਨਹੀਂ ਰਹਿ ਸਕਦੇ। ਮੈਂ ਐਵੇਂ ਕਹਾਂ, ਮੈਂ ਕਿਹੜਾ ਓਸ਼ੋ ਹਾਂ, ਮੈਂ ਵੀ ਤੁਹਾਡੇ ਵਰਗਾ ਹੀ ਹਾਂ ਕਿਤੇ।
ਹੂੰ।
ਮਤਲਬ ਮੈਂ ਹਮੇਸ਼ਾ ਕਹਿੰਦਾ ਮੈਂ ਕੋਈ ਵਿਦਵਾਨ ਵਿਦਵੂਨ ਨਹੀਂ ਹੈਗਾ, ਆਮ ਬੰਦਾ ਜੀ, ਮੇਰਾ ਪੇਸ਼ਾ ਹੈ, ਇੱਥੇ ਬੈਠਾ ਮੇਰਾ ਪੇਸ਼ਾ ਹੈ।
ਜੀ।
ਕਿਸੇ ਨੂੰ ਲੱਗਦਾ ਮੈਂ ਕੰਮ ਕਰ ਸਕਦਾ, ਉਹਨੇ ਮੈਨੂੰ ਕੰਮ ਤੇ ਰੱਖਿਆ, That's it.
ਹੂੰ। ਜੀ।
ਇਸ ਤੋਂ ਵੱਧ ਮੈਂ ਕੁਛ ਨਹੀਂ ਆ। ਐਵੇਂ ਕੋਈ ਆ ਜਾਂਦਾ ਜੀ ਅਸੀਂ ਤੁਹਾਡੇ ਫੈਨ ਆ, ਕਾਹਦੇ ਫੈਨ ਹੈ ਯਾਰ?
ਜੀ।
ਭਰਾ ਕਹਿ ਲਓ, ਦੋਸਤ ਕਹਿ ਲਓ, ਮਿੱਤਰ ਕਹਿ ਲਓ, ਫੈਨ ਕਹਿੰਦੇ ਕੋਈ ਚੱਕਰ ਨਹੀਂ ਹੈਗਾ।
ਹੂੰ।
ਵੀ ਗੱਲ ਇਹ ਆ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਮੈਂ ਡੇਲੀ ਕੁਝ ਪੋਸਟਾਂ ਲਿਖਦਾ, ਮੈਂ ਐਵੇਂ ਕਈ ਵਾਰ ਨਾ ਸਿਆਸਤ ਤੇ ਤੰਜ਼ ਕੱਸਦਾ, ਸ਼ਾਇਰੀ ਲਿਖਦਾ, ਜਾਂ ਮੈਂ ਆਪਣੇ ਫੋਨ ਦੇ ਨੋਟਸ 'ਚ ਜਾ ਕੇ ਕੁਝ ਲਿਖਦਾ।
ਹੂੰ। ਜੀ। ਹੂੰ।
ਕਿਉਂ? ਕਿਉਂਕਿ ਮੈਂ ਬੇਸਿਕਲੀ ਤਾਂ ਲਿਖਣ ਵਾਲਾ ਬੰਦਾ ਸੀਗਾ ਨਾ, ਕਿ ਮੇਰੇ ਅੰਦਰ ਦੀ ਲੇਖਣੀ ਮਰੇ ਨਾ ਯਾਰ।
ਜੀ ਜੀ। ਹੂੰ।
ਕਿਉਂ? ਜੋ ਆਹ ਕਲਚਰ ਚੱਲਿਆ ਹੈ ਨਾ ਰੀਲਾਂ ਵਾਲਾ, ਫਲਾਂ ਢਮਕਾ, ਸਰ ਇਹ ਦਿਮਾਗ ਦੀ ਜਿਹੜੀ ਆਪਣੀ ਕਹਿ ਲਓ ਨਾ ਕੇਂਦਰਿਤ ਹੋਣ ਦੀ ਸ਼ਕਤੀ ਹੈ, ਸਮਰੱਥਾ ਹੈ, ਇਹਨੂੰ ਲਗਾਤਾਰ ਘੱਟ ਕਰ ਰਿਹਾ ਹੈ।
ਹੂੰ। ਹੂੰ, ਸਮਰੱਥਾ ਹੈ। ਬਿਲਕੁਲ, ਯਾਦਦਾਸ਼ਤ ਵੀ ਤਾਂ ਇਸੇ ਕਰਕੇ ਸਾਡੀ ਜਾਣ ਲੱਗੀ ਹੈ।
ਅਸੀਂ ਇਸ ਤੁਸੀਂ ਕਿਸੇ ਵੀ ਜਗ੍ਹਾ ਤੇ ਤੁਹਾਨੂੰ ਮਤਲਬ ਕਿ ਵਿਚਲਤਾ ਹੋਏਗੀ, ਬੇਚੈਨੀ ਹੋਏਗੀ ਕਿ ਇਹ ਹਾਏ ਇੰਨੀ ਲੰਮੀ ਵੀਡੀਓ, ਹਾਏ ਇੰਨੀ ਲੰਮੀ ਲਿਖਤ।
ਹੂੰ।
ਸਰ ਅਸੀਂ ਦਿਮਾਗ ਦੀ ਜਿਹੜੀ ਉਹ ਕੇਂਦਰਿਤ ਹੋਣ ਵਾਲੀ ਸਮਰੱਥਾ ਨੂੰ ਲਗਾਤਾਰ ਘੱਟ ਕਰ ਰਹੇ ਹਾਂ, ਐਸਾ ਵਿਗਿਆਨਕ ਸੋਚ ਕਹਿੰਦੀ ਆ।
ਹੂੰ। ਜੀ ਜੀ ਜੀ।
ਤਾਂ ਇਸ ਕਰਕੇ ਇਹਦੇ ਚ ਤੋਂ ਬਾਹਰ ਨਿਕਲੋ। ਇਹ ਠੁਮਕੇ ਠਮਕੇ ਵਾਲਿਆਂ ਨੇ ਕੁਛ ਨਹੀਂ ਦੇਣਾ, ਹਿਸਾਬ ਕਿਤਾਬ ਲਾਓ ਤੇ ਇਹਨਾਂ ਦੇ ਚਲਾਨ ਕੱਟੋ ਰੀਲਾਂ ਵਾਲੇ ਦੇ।
ਹੂੰ। ਬੇਸ਼ੱਕ।
ਮੈਂ ਤੇ ਇਹ ਗੱਲ ਕਹਿਣਾ ਕਿ ਜਿਵੇਂ ਵਹੀਕਲ ਵਾਲੇ ਦੇ ਕੱਟਦੇ ਹੋ, ਇਹ ਇੱਥੇ ਪੁੱਠੀ ਸਿੱਧੀਆਂ ਇਹ ਜਿਹੜੀਆਂ ਛਾਲਾਂ ਮਾਰਦੇ ਆ, ਇਹ ਇਹਨਾਂ ਦੇ ਚਲਾਨ ਕੱਟੋ ਵੀ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਵਾਜਾਈ ਦੇ ਵਿੱਚ ਰੁਕਾਵਟ ਪਾਉਂਦੇ ਨੇ।
ਜੀ ਜੀ। ਜੀ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ ਸਹੀ ਕਿਹਾ ਤੁਸੀਂ। ਗੁਰਵਿੰਦਰ ਸਿੰਘ ਜੀ ਦੱਸ ਰਹੇ ਕਿ ਸੈਲਫ ਕੌਨਫੀਡੈਂਸ ਤੇ ਸੈਲਫੀ ਮਰਵਾ ਦਿੰਦੀ ਹੈ ਕਹਿੰਦੇ।
ਹਾਂ ਜੀ, ਮੈਨੂੰ ਯਾਦ ਸੀ ਹੈ ਨਾ ਕਿ ਉਹ ਸੈਲਫੀ ਗੀਤ ਸੀ ਸ਼ਾਇਦ, ਉਹ ਸੈਲਫ ਕੌਨਫੀਡੈਂਸ ਤੇ ਸੈਲਫੀ ਮਰਵਾ ਦਿੰਦੇ, ਸੈਲਫੀ ਬੰਦੇ ਨੂੰ ਮਰਵਾ ਦਿੰਦੇ ਨਾ।
ਜੀ। ਹੂੰ। ਜੀ ਜੀ ਜੀ।
ਤਾਂ ਗੱਲ ਵਾਕਿਆ ਕਿੱਡੀ ਹੈ ਨਾ ਜ਼ਬਰਦਸਤ ਹੈ ਕਿ ਸੈਲਫ ਕੌਨਫੀਡੈਂਸ ਹੋਣਾ ਜ਼ਰੂਰ ਚਾਹੀਦਾ ਹੈ ਕਿ ਜ਼ਿਆਦਾ ਨਾ ਹੋਵੇ।
ਹੂੰ ਹੂੰ। ਓਵਰ ਕੌਨਫੀਡੈਂਸ ਜਿਹੜਾ ਹੁੰਦਾ ਨਾ ਉਹ
ਤੇ ਦੂਜੀ ਗੱਲ ਹੈ ਕਿ ਸੈਲਫੀ ਕਈ ਵਾਰ ਬੰਦੇ ਨੂੰ ਨਾ ਕਹਿ ਲਓ ਕਿ ਮਰਵਾ ਦਿੰਦੀ ਹੈ।
ਇਹਦੇ ਤਾਂ ਬਹੁਤ ਘਟਨਾਵਾਂ ਇੱਦਾਂ ਵੇਖੀਆਂ ਨੇ ਆਪਾਂ, ਸੁਣੀਆਂ ਨੇ।
ਸਹੀ ਹੈ ਜੀ,
ਗੁਰਦੀਪ ਸਿੰਘ ਜੀ ਕਹਿ ਰਹੇ ਨੇ ਕਿ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ। ਬਿਲਕੁਲ ਜੀ, ਕਿਤਾਬਾਂ ਦਾ ਤਾਂ ਕਹਿੰਦੇ ਕਿ ਇੱਕ ਖੁਸ਼ਬੂ ਹੀ ਵੱਖਰੀ ਹੁੰਦੀ ਹੈ ਉਹਨਾਂ ਦਾ ਤੇ ਇੱਕ ਨਸ਼ਾ ਹੀ ਵੱਖਰਾ ਹੁੰਦਾ ਹੈ ਜੀ। ਇੱਕ ਮਿੱਤਰ ਕਹਿ ਰਹੇ ਸੀ ਕਿ ਕਣਕਾਂ ਦਾ ਝਾੜ ਚੰਗਾ ਭਾਈ, ਇਹ ਤੇ ਸੋਹਣੀ ਗੱਲ ਹੈ। ਇਸ ਵਾਰੀ ਕਹਿੰਦੇ ਨੇ ਕਿ ਕਣਕਾਂ ਦਾ ਝਾੜ ਠੀਕ ਆ।
ਚਲੋ ਵਧੀਆ ਗੱਲ ਹੈ ਜੀ। ਨਹੀਂ ਨਹੀਂ, ਵਧੀਆ ਚੀਜ਼ ਹੈ ਕਿ ਚਾਰ ਪੈਸੇ ਆਉਣਗੇ, ਕਿਸਾਨ ਕੋਲ ਆਉਣਗੇ, ਦੁਕਾਨਦਾਰ ਕੋਲ ਜਾਣਗੇ, ਦੁਕਾਨਦਾਰ ਕੋਲ ਫੈਕਟਰੀ ਵਾਲੇ ਕੋਲ ਜਾਣਗੇ, ਫੈਕਟਰੀ ਵਾਲੇ ਕੋਲ ਸਰਕਾਰ ਕੋਲ ਜਾਣਗੇ ਤੇ ਸਰਕਾਰ ਕੋਲ ਭੌਂਕ ਕੇ ਫਿਰ ਲੋੜਵੰਦਾਂ ਕੋਲ ਆਉਣਗੇ।
ਜੀ।
ਇਹੀ ਸਾਈਕਲ ਹੈ ਜੀ।
ਬਿਲਕੁਲ, ਤੇ ਸਾਰੇ ਖੁਸ਼ਹਾਲ ਹੋਣਗੇ ਜੇ ਪੈਸਾ ਹੀ ਇਹੋ ਜਿਹੀ ਚੀਜ਼ ਖੁਸ਼ਹਾਲ ਕਰ ਦੇਵੇ।
ਅਸੀਂ ਤੇ ਕਹਿੰਦੇ ਹਾਂ ਜੀ ਘਰ ਘਰ ਖੁਸ਼ਹਾਲੀ ਹੋਵੇ, ਘਰ ਘਰ ਖੁਸ਼ਹਾਲੀ ਹੋਵੇ ਤੇ ਹਰ ਦਿਨ ਹੀ ਦੀਵਾਲੀ ਹੋਵੇ ਬਾਈ, ਦਿਵਾਲਾ ਨਾ ਨਿਕਲੇ ਕਿਸੇ ਦਾ।
ਜੀ ਜੀ। ਹੂੰ ਜੀ ਜੀ। ਜੀ ਬਿਲਕੁਲ ਮਿੰਟੂ ਜੀ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਨੂੰ ਪਤਾ ਹੈ ਦੋਸਤ ਦੱਸ ਵੀ ਰਹੇ ਨੇ ਕਿ ਭਾਈ ਉਹ ਵਾਢੀ ਦੇ ਵਿੱਚ ਬਿਜ਼ੀ ਨੇ, ਰੁੱਝੇ ਹੋਏ ਨੇ, ਪਰ ਫਿਰ ਵੀ ਚਲੋ ਇਹ ਸਾਡਾ ਪ੍ਰੋਗਰਾਮ ਤੁਹਾਡੀ ਥਕਾਵਟ ਵੀ ਲਾਹੇਗਾ ਤੇ ਨਵੀਆਂ ਜਾਣਕਾਰੀਆਂ ਵੀ।